ਹੈਲੋ ਜੀ, ਨਮਸਤੇ। ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ। ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ। ਠੀਕ ਆ, ਬਾਏ।
ਮੈਨੂੰ ਇਹ ਕਿਹਾ, ਦੀਦੀ ਬਾਏ, ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ। ਇੱਦਾਂ ਨਹੀਂ ਦੱਸਿਆ ਆਇਆ ਮੈਨੂੰ ਫੋਨ, ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉੱਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਹੈ।
ਹੂੰ ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਇੱਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ।
ਹੂੰ
ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰ ਦਿੱਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ। ਜੇ ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇੱਦਾਂ ਹੀ, ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਹੂੰ ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾਤੀ ਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ।
ਹੂੰ। ਹੂੰ
ਅਸੀਂ ਮੰਗ ਇਹੀ ਕਹਿੰਦੇ, ਚਲੋ ਜਿੱਥੇ ਵੀ ਹੈਗਾ, ਚਲੋ ਸਾਨੂੰ ਮਿਲ ਜਾਵੇ ਸਾਡਾ ਭਰਾ।
ਮੇਰਾ ਨਾਮ ਗੁਰਨਾਮ ਸਿੰਘ, ਮੈਂ ਸ੍ਰੀ ਹਰਗੋਬਿੰਦਪੁਰ ਜੀ। ਕੱਲ੍ਹ ਜੀ ਬੇਟਾ ਮੇਰਾ ਕੀ ਨਾਲ ਹੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ ਬਾਰਾਂ ਕੁ ਵਜੇ ਨਾਲ ਘਰੋਂ ਚਲ ਗਿਆ ਜੀ। ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ। ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਮੈਂ ਤੇ ਕ- ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦਾ, ਪਾਪਾ ਮੈਂ ਬਾਰਾਂ ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ, ਤੂੰ ਉੱਥੇ ਕੰਮ ਤੇ ਜਾ, ਮੈਂ ਤੇਰੇ ਕੋਲ ਬਾਰਾਂ ਵਜੇ ਆਉਣਾ।
ਜੀ। ਜੀ।
ਮੈਂ ਬਾਰਾਂ ਵਜੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵੱਜਾ।
ਹੂੰ
ਫਿਰ ਮੈਂ ਬੱਸ ਕੀ ਨਾਲੀ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੀ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ ਕੀ ਨਾਲੇ ਨੂੰ ਮੈਂ ਇੱਥੇ ਪਹੁੰਚ ਗਿਆ।
ਹੂੰ
ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ।
ਅੱਛਾ ਜੀ।
ਹਾਂਜੀ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ। ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਹੂੰ ਹੈਲੋ।
ਇਹ ਕੱਲ੍ਹ ਘਰੋਂ ਘਰੋਂ ਚਲ ਗਿਆ ਜੀ ਇੱਥੋਂ, ਮੇਰੇ ਹਿਸਾਬ ਨਾਲ ਉਹ ਬਾਰਾਂ ਕੁ ਵਜੇ ਤੱਕ ਉੱਥੇ ਪਹੁੰਚ ਗਿਆ।
ਬਾਰਾਂ ਵਜੇ ਪਹੁੰਚ ਕੇ ਫੋਨ।
ਠੀਕ ਹੈ।
ਹਾਂਜੀ, ਇਹ ਹਾਂਜੀ ਇਹਦੀ ਆਪਾਂ ਦਰਖਾਸਤ ਦਿੱਤੀ ਹੈ ਜੀ, ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਐਸ ਐਚ ਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ। ਬੇਟਾ ਵੇਖੋ ਜੀ, ਹੁਣ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਛਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ।
ਜੀ।
ਸਾਨੂੰ ਉੱਥੋਂ ਚੱਪਲ ਮਿਲੀ ਜ਼ਰੂਰ ਪੁਲ ਦੇ ਉੱਤੋਂ ਜੀ। ਪੁਲ ਆ ਜਿਹੜਾ ਆਪਣਾ ਜਿਹੜਾ ਕੀ ਨਾ ਦਰਿਆ ਦਾ, ਬਿਆਸ ਵਾਲਾ ਦਰਿਆ ਜਿਹੜਾ ਇਹ ਆਪਣਾ। ਮਾਨਸ ਜੀ ਇਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ।
ਠੀਕ।
ਉਹ ਥੋੜ੍ਹੀ ਦਿਮਾਗੀ ਜਿਹੀ ਹਾਲਤ ਸੀ ਕ- ਕਰਦਾ ਸੀ ਜੀ ਉਹ ਥੋੜ੍ਹਾ ਜਿਹਾ।
ਅੱਛਾ।
ਉਹ ਥੋੜ੍ਹਾ ਗੇਮ ਗੇਮ ਗੂਮ ਖੇਡਦਾ ਰਿਹਾ ਮੋਬਾਇਲ ਤੇ ਪਹਿਲਾਂ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਪੱਬਜੀ ਖੇਡਦਾ ਰਿਹਾ।
ਸਾਨੂੰ ਹੁਣ ਕੀ ਪਤਾ ਉਹਨਾਂ
ਹਾਂਜੀ
ਪਬਜੀ।
ਗੇਮਾਂ।
ਹਾਂ ਹਾਂਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ।
ਹਾਂਜੀ, ਪੱਬਜੀ ਖੇਡਦਾ ਰਿਹਾ।